ਹੈਲੋ ਦੋਸਤੋ, ਆਪ ਸਭ ਦਾ ਇੱਕ ਵਾਰ ਫਿਰ Punjab Live Studio ਤੇ ਸਵਾਗਤ ਹੈ। ਸੋ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ ਕਿ ਅਸੀਂ ਇਸ ਵਕਤ ਮੌਜੂਦ ਹਾਂ ਪਿੰਡ ਲਾਧੂਕਾ ਦਾਣਾ ਮੰਡੀ ਦੇ ਵਿੱਚ, ਜਿੱਥੇ ਕਿ ਪਿੰਡ ਦੇ ਆਲੇ ਦੁਆਲੇ ਦੇ ਲੋਕ, ਜਿੱਥੇ ਕਿ ਪਾਣੀ ਦੇ ਹੜ੍ਹ ਆਏ ਹੋਏ ਨੇ, ਉਹ ਸਾਰੇ ਲੋਕ ਆਪਣਾ ਘਰ-ਬਾਰ ਅਤੇ ਸਮਾਨ ਆਦਿ ਉਠਾ ਕੇ ਇੱਥੇ ਲੈ ਕੇ ਆਏ ਹਨ ਔਰ ਇੱਥੇ ਹੀ ਆਪਣੇ ਪਸ਼ੂ ਡੰਗਰਾਂ ਨੂੰ ਵੀ ਆਪਦੇ ਨਾਲ ਲੈ ਕੇ ਆਏ ਹੋਏ ਹਨ। ਸੋ ਆਪ ਸਭ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਾਫੀ ਪਿੰਡਾਂ ਦੇ ਲੋਕ ਇੱਥੇ ਮੌਜੂਦ ਹਨ ਅਤੇ ਆਪਣੀ ਰਾਹਤ ਸਮੱਗਰੀ ਲਈ ਇੱਥੇ ਪਹੁੰਚੇ ਹਨ ਔਰ ਵੱਖ-ਵੱਖ ਇਲਾਕਿਆਂ ਤੋਂ ਪੰਜਾਬ ਦੇ ਚੱਲ ਕੇ ਆਏ ਜੋ ਵੀ ਕੋਈ ਪੰਜਾਬੀ ਇੰਡਸਟਰੀ ਦੇ ਜਾਂ ਕਲਾਕਾਰ ਕਹਿ ਲਈਏ ਜਾਂ ਰਾਜਨੀਤਿਕ ਲੋਕ, ਜੋ ਕਿ ਇਹਨਾਂ ਦੀ ਮਦਦ ਦੇ ਲਈ ਸਮੇਂ-ਸਮੇਂ ਸਿਰ ਇੱਥੇ ਪਹੁੰਚ ਕੇ ਇਹਨਾਂ ਦੀ ਮਦਦ ਦੇ ਲਈ ਆ ਰਹੇ ਹਨ। ਅਤੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਪਿੰਡਾਂ ਦੇ ਲੋਕ ਇੱਥੇ ਉੱਚੀਆਂ ਥਾਵਾਂ ਤੇ ਪਹੁੰਚੇ ਹੋਏ ਹਨ। ਸੋ ਜਿੱਦਾਂ ਕਿ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਜਗ੍ਹਾ ਤੇ ਹੜ੍ਹ ਆਏ ਹੋਏ ਨੇ ਅਤੇ ਸਾਡੇ ਵੱਲੋਂ ਵੀ ਇਹ ਅਪੀਲ ਕੀਤੀ ਜਾਂਦੀ ਹੈ ਤੇ ਪ੍ਰਸ਼ਾਸਨ ਦੇ ਤਰਫੋਂ ਵੀ ਕਿ ਜੋ ਇਲਾਕੇ ਇਹਨਾਂ ਹੜ੍ਹਾਂ ਦੇ ਮਾਰ ਹੇਠ ਹਨ, ਉਹਨਾਂ ਨੂੰ ਉੱਪਰ ਉੱਚੀਆਂ ਥਾਵਾਂ ਤੇ ਪਹੁੰਚਣ ਲਈ ਅਪੀਲ ਕੀਤੀ ਜਾਂਦੀ ਤਾਂ ਕਿ ਆਪਦੀ ਸੇਫਟੀ ਵਾਸਤੇ ਉੱਚੀਆਂ ਥਾਵਾਂ ਤੇ ਪਹੁੰਚਣ ਅਤੇ ਆਪਣੇ ਸਮਾਨ ਆਦਿ ਨੂੰ ਵੀ ਲੈ ਕੇ ਉਸ ਜਗ੍ਹਾ ਤੇ ਪਹੁੰਚ ਜਾਣ ਜਿੱਥੇ ਕਿ ਉਹਨਾਂ ਨੂੰ ਸੇਫ ਜਗ੍ਹਾ ਮਿਲਦੀ ਹੈ। ਸੋ ਜਿੱਦਾਂ ਕਿ ਬਾਰਿਸ਼ ਵਧਣ ਦੇ ਅਤੇ ਮੀਂਹ ਦੀ ਸੰਭਾਵਨਾ ਵੀ ਦੱਸੀ ਜਾਂਦੀ ਹੈ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਔਰ ਅਲਰਟ ਜਾਰੀ ਕੀਤੇ ਜਾ ਰਹੇ ਨੇ ਪੰਜਾਬ ਸਰਕਾਰ ਦੇ ਤਰਫੋਂ ਵੀ ਕਿ ਇਸ ਚੀਜ਼ਾਂ ਤੋਂ ਸੇਫ ਰਹਿਣ ਦੀ ਸਾਨੂੰ ਜ਼ਰੂਰਤ ਹੈ ਅਤੇ ਆਪਣੇ ਬੱਚਿਆਂ ਦਾ ਧਿਆਨ ਰੱਖੋ ਅਤੇ ਆਪਣੇ ਪਰਿਵਾਰਿਕ ਮੈਂਬਰਾਂ ਦਾ ਧਿਆਨ ਰੱਖੋ ਤਾਂ ਕਿ ਕਿਸੇ ਵੀ ਮੁਸੀਬਤ ਦਾ ਆਪ ਸਭ ਨੂੰ ਸਾਹਮਣਾ ਨਾ ਕਰਨਾ ਪਵੇ। ਔਰ ਆਪ ਸਭ ਲਾਈਵ ਤਸਵੀਰਾਂ ਦੇਖ ਸਕਦੇ ਹੋ ਲਾਧੂਕਾ ਦਾਣਾ ਮੰਡੀ ਤੋਂ, ਜਿੱਥੇ ਕਿ ਇਸ ਵਕਤ ਅਸੀਂ ਮੌਜੂਦ ਹਾਂ। ਸੋ ਸਮੇਂ-ਸਮੇਂ ਸਿਰ ਅਸੀਂ ਇਸੇ ਹੀ ਤਰ੍ਹਾਂ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਤਬ ਤੱਕ ਲਈ ਸਭ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ।